ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਜਨੂਰ ਸਿੰਘ ਜੀ।
ਪਿੰਡ?
ਸੈਦੋਕੇ।
ਜ਼ਿਲ੍ਹਾ?
ਮੋਗਾ ਜੀ।
ਨੰਬਰ?
ਨੰਬਰ ਸਤਾਸੀ ਦੋ ਸੌ ਉਨਾਸੀ ਪੈਂਤੀ ਚਾਰ ਤੀਹ।
ਠੀਕ ਆ। ਕਿਹੜਾ ਮਾਡਲ ਬਾਈ ਗੱਡੀ ਆਪਣੀ ਇਹ?
ਬਾਈ ਚੌਦਾਂ ਮਾਡਲ ਆ ਜੀ।
ਕਿੰਨਵੇਂ ਮਹੀਨੇ ਚ ਚੌਦਾਂ ਦੇ?
ਗਿਆਰ੍ਹਵੇਂ ਮਹੀਨੇ 'ਚ ਜੀ।
ਗਿਆਰ੍ਹਵੇਂ ਮਹੀਨੇ ਚ।
ਹਾਂਜੀ।
ਰੇਟ ਇਹਦਾ?
ਰੇਟ ਫੋਨ ਤੇ ਕਰਾਂਗੇ ਬਾਈ ਜੀ।
ਠੀਕ ਆ। ਲੋ ਭਰਾ, ਪੰਜਾਬ
ਬਾਕੀ ਗੱਡੀ ਦੇ ਟਾਇਰ ਨਵੇਂ ਆ, ਬੈਟਰੀ ਨਵੀਂ ਆ।
ਠੀਕ ਹੈ ਜੀ।
ਕੰਡੀਸ਼ਨ ਚੈੱਕ ਕਰ ਲਓ।
ਠੀਕ ਹੈ, ਲੋ ਭਰਾ।
ਜਮਾ ਨਵੀਂ ਕੰਡੀਸ਼ਨ ਆ।
ਲਓ ਜੀ, ਟਾਇਰ ਚਾਰੇ ਨਵੇਂ ਆ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਬੈਟਰੀ ਬੂਟਰੀ ਦਿਖਾਉਣੇ ਆ। ਇੰਜਨ ਗੇਅਰ ਦੀ ਓਕੇ ਆ ਜੀ?
ਹਾਂਜੀ ਬਾਈ।
ਇੰਜਨ ਗੇਅਰ ਦੀ ਓਕੇ ਆ ਜੀ। ਠੀਕ ਹੈ ਜੀ। ਬਾਕੀ ਤੁਹਾਨੂੰ ਬੈਟਰੀ ਵੀ ਦਿਖਾਉਣੇ ਆ। ਮੂਹਰਲੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਲਓ ਜੀ, ਬੈਟਰੀ ਜਮਾ ਓਕੇ ਆ, ਨਵੀਂ ਬੈਟਰੀ ਧਰੀ ਵੀ ਆ। ਇੰਜਨ ਨੂੰ ਚੈੱਕ ਕਰ ਸਕਦੇ ਹੋ। ਬਾਕੀ ਵੱਡੀ ਵੀਡੀਓ ਬਣਾਈ ਵੀ ਆ, ਠੀਕ ਹੈ ਜੀ, ਉਹ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਮਾਡਲ ਚੌਦਾਂ, ਕਿੰਨਵੇਂ ਮਹੀਨੇ? ਚੌਦਾਂ ਮਹੀਨੇ?
ਗਿਆਰ੍ਹਵੇਂ ਮਹੀਨੇ 'ਚ ਬਾਈ ਆਈ ਆ।
ਚੌਦਾਂ ਮਾਡਲ, ਗਿਆਰ੍ਹਵੇਂ ਮਹੀਨੇ ਚ। ਠੀਕ ਹੈ ਜੀ। ਪੰਦਰਾਂ।